ਉਹਦੇ ਮਾਪਿਆਂ ਨੇ ਉਹਨੂੰ ਬਚਪਨ ਤੋਂ ਲੈ ਕਰਕੇ ਰੱਬ ਦੇ ਨਾਲ ਜੋੜਿਆ ਹੋਇਆ। ਹੁਣ ਮੇਰੀ ਇਹ ਭੈਣੋ, ਇੱਕ ਗੱਲ ਯਾਦ ਰੱਖਿਓ, ਤੁਸੀਂ ਤਾਂ ਜੁੜੀਆਂ ਹੋਈਆਂ ਫੋਨਾਂ ਨਾਲ, ਤੁਸੀਂ ਸਾਰਾ ਦਿਨ ਫੋਨ ਚਲਾਉਂਦੀਆਂ ਨਾ, ਤੇ ਗੁਰਮੁਖ ਪਿਆਰਿਓ, ਤੁਸੀਂ ਕੀ ਆਪਣੇ ਬੱਚਿਆਂ ਨੂੰ ਰੱਬ ਨਾਲ ਜੋੜ ਸਕਦੀਆਂ? ਤੁਹਾਡੇ ਬੱਚੇ ਜੇ ਤੁਸੀਂ ਫੋਨਾਂ ਨਾਲ ਜੁੜੇ ਹੋਏ ਤਾਂ ਤੁਹਾਡੇ ਬੱਚੇ ਵੀ ਤੇ ਫੋਨਾਂ ਨਾਲ ਹੀ ਜੁੜਨਗੇ ਨਾ। ਕੀ ਤੁਹਾਡੀ ਕੁੱਖ ਤੋਂ ਕੋਈ ਭਗਤ ਪੈਦਾ ਹੋ ਸਕਦਾ ਹੈ? ਨਹੀਂ। ਤੇ ਜੇ ਗੁਰਮੁਖ ਪਿਆਰਿਓ, ਅਸੀਂ ਕੋਈ ਭਗਤ ਸੰਤ ਭਗਤ ਚਾਹੁੰਦੇ ਹੋ ਨਾ, ਮਹਾਰਾਜ ਕਹਿੰਦੇ ਨੇ, ਜਨਨੀ ਜਨੇਤਾ ਭਗਤ ਜਨ ਕਹੇ ਦਾਤਾ, ਜਾਂ ਤਾਂ ਜਨਨੀ ਬਾਝ ਰਹੇ ਕਾਹੇ ਗੁਆਵੇ। ਤੇ ਗੁਰਮੁਖ ਪਿਆਰਿਓ ਕਹਿੰਦੇ, ਕਾਹਨੂੰ ਕੁੱਖ ਨੂੰ ਦਾਗ ਲੈਣਾ ਸੀ, ਕਾਹਨੂੰ ਕੁੱਖ ਖਰਾਬ ਕਰਨੀ ਸੀ, ਜੇ ਬੰਦਗੀ ਨਹੀਂ ਕਰਨੀ। ਤੇ ਆਪਾਂ ਸਾਰਾ ਦਿਨ ਫੋਨਾਂ ਤੇ ਲੱਗੇ ਰਹਿੰਦੇ ਆ, ਤੇ ਫਿਰ ਬੱਚਿਆਂ ਨੂੰ ਕਹੇ ਕਾਕਾ ਨਾ ਚਲਾਇਆ ਕਰ, ਨਿਗਾਹ ਖਰਾਬ ਹੋ ਜਾਂਦੀ ਹੈ। ਹਟਦੇ ਤਾਂ ਅਸੀਂ ਆਪ ਨਹੀਂ ਹੈ। ਉਹ ਜਦੋਂ ਅਸੀਂ ਹਟ ਜਾਵਾਂਗੇ ਨਾ, ਜਿੱਦਾਂ ਮਹਾਂਪੁਰਖਾਂ ਦੇ ਕੋਲ ਇੱਕ ਬੀਬੀ ਚਲੇ ਗਈ, ਜਾ ਕੇ ਕਹਿਣ ਲੱਗੀ, ਮਹਾਰਾਜ ਮੇਰਾ ਬੱਚਾ ਗੁੜ ਖਾਂਦਾ ਹਟਦਾ ਨਹੀਂ ਹੈਗਾ, ਇਹਦਾ ਪੇਟ ਦੁਖਦਾ, ਇਹਦੇ ਅੰਦਰ ਕੀੜੇ ਪੈ ਗਏ। ਮਹਾਂਪੁਰਖ ਕਹਿੰਦੇ, ਬੀਬੀ ਕੱਲ ਲੈ ਕੇ ਆਈ। ਕਹਿੰਦੀ ਅੱਛਾ ਜੀ। ਕੱਲ ਲੈ ਕੇ ਚਲੇ ਗਈ। ਜਦੋਂ ਦੂਜੇ ਦਿਨ ਲੈ ਕੇ ਗਈ ਤੇ ਮਹਾਂਪੁਰਖ ਕਹਿਣ ਲੱਗੇ, ਕਾਕਾ ਗੁੜ ਨਹੀਂ ਖਾਈਦਾ, ਇਹ ਠੀਕ ਨਹੀਂ ਹੁੰਦਾ। ਬਸ ਇੰਨਾ ਕਹਿ ਕੇ ਤੋਰਤਾ। ਤੇ ਗੁਰਮੁਖ ਪਿਆਰਿਓ, ਬੀਬੀ ਕਹਿਣ ਲੱਗੀ, ਮਹਾਰਾਜ ਇੰਨੀ ਗੱਲ ਕਿਹੜੀ ਸੀ, ਕੱਲ ਕਹਿ ਦਿੰਦੇ, ਮੈਂ ਤਾਂ ਸਮਝੀ ਕੋਈ ਦਵਾਈ ਰਗੜ ਕੇ ਦੇਣੀ ਹੋਣੀ ਤੁਸੀਂ। ਤੇ ਮਹਾਂਪੁਰਖ ਕਹਿੰਦੇ, ਮੈਂ ਕੱਲ ਕਿਵੇਂ ਕਹਿ ਦਿੰਦਾ? ਕਹਿੰਦੇ ਕੱਲ ਤਾਂ ਮੈਂ ਆਪ ਖਾਂਦਾ ਸੀ। ਆਖੋ ਸਤਨਾਮ। ਇਹ ਗੁਰਮੁਖ ਪਿਆਰਿਓ, ਮਹਾਂਪੁਰਖਾਂ ਨੇ ਕਮਾਈਆਂ ਕੀਤੀਆਂ ਹੋਈਆਂ, ਉਹ ਪਹਿਲਾਂ ਆਪਣੇ ਅੰਦਰ ਉਸ ਚੀਜ਼ ਨੂੰ ਲੈ ਕੇ ਆਉਂਦੇ ਨੇ, ਫਿਰ ਦੂਜਿਆਂ ਵਿੱਚ ਵੰਡਦੇ ਨੇ। ਆਖੋ ਸਤਨਾਮ। ਉਹ ਮਾਤਾ ਨੇ ਗੁਰਮੁਖ ਪਿਆਰੇ ਉਸ ਪਰਿਵਾਰ ਨੇ ਉਸ ਧੀ ਨੂੰ, ਉਸ ਬੱਚੀ ਨੂੰ ਜਿਹਦਾ ਨਾਂ ਰੂੜੀ ਸੀ, ਉਸ ਰੂੜੀ ਨੂੰ ਜੋੜ ਦਿੱਤਾ ਅਕਾਲ ਪੁਰਖ ਦੇ ਨਾਲ। ਹੌਲੀ ਹੌਲੀ ਵੱਡੀ ਹੁੰਦੀ ਗਈ। ਉਹ ਪਰਿਵਾਰ ਨੇ ਸਿਖਾ ਦਿੱਤਾ ਪਰਮੇਸ਼ਰ ਨੂੰ ਹਰ ਵੇਲੇ ਪ੍ਰਸ਼ਾਦੇ ਦਾ ਭੋਗ ਲਗਾਉਣਾ। ਕਿਆ ਅਸੀਂ ਲਗਾਉਂਦੇ ਆ? ਸਾਡੇ ਘਰੇ ਜਦੋਂ ਵਿਆਹ ਹੁੰਦਾ ਨਾ, ਅਸੀਂ ਤਾਂ ਉਸ ਵੇਲੇ ਕਹਿੰਦੇ ਆ, ਆ ਸੱਚੇ ਪਾਤਸ਼ਾਹ ਤੁਹਾਡੀਆਂ ਬਖਸ਼ੀਆਂ ਦਾਤਾਂ ਵਿੱਚੋਂ ਭੋਜਨ ਹਾਜ਼ਰ ਆ, ਛਕ ਲਓ। ਉਦਾਂ ਕਦੀ ਲਵਾਇਆ? ਉਦਾਂ ਕਿਹਦਾ ਛਕਦੇ ਹੋ? ਦੱਦਾ ਦਾਤਾ ਇੱਕ ਹੈ ਸਭ ਕੋ ਦੇਵਣ, ਦਿੰਦੇ ਟੋਟ ਨਾ ਆਵੇ ਅਗੰਤ ਭਰੇ। ਉਹ ਜਿਹਦੇ ਭੰਡਾਰੇ ਸਾਡੇ ਘਰਾਂ ਦੇ ਵਿੱਚ ਭਰੇ ਪਏ ਨੇ ਗੁਰਮੁਖ ਪਿਆਰਿਓ, ਉਹਦਾ ਕਦੀ ਸ਼ੁਕਰਾਨਾ ਨਹੀਂ ਕੀਤਾ। ਆਖੋ ਸਤਨਾਮ। ਕੀਤਾ ਕਦੀ ਨਹੀਂ, ਕਦੀ ਉਹਦਾ ਧੰਨਵਾਦ ਹੀ ਨਹੀਂ ਕੀਤਾ। ਤੇ ਗੁਰਮੁਖ ਪਿਆਰੇ, ਉਸ ਮਾਂ ਪਿਓ ਨੇ ਉਸ ਬੱਚੀ ਨੂੰ ਸਿਖਾ ਦਿੱਤਾ ਵੀ ਹਰ ਵੇਲੇ ਹਰ ਰੋਜ਼ ਦੋ ਟਾਈਮ ਪਰਮਾਤਮਾ ਪਰਮੇਸ਼ਰ ਦੇ ਅੱਗੇ ਇੱਕ ਥਾਲ ਪ੍ਰਸ਼ਾਦੇ ਦਾ ਬਣਾ ਕਰਕੇ ਰੱਖ ਕੇ ਉਹਨੂੰ ਭੋਗ ਲਗਾਉਣਾ ਹੈ। ਕਿ ਆਪਾਂ ਤਾਂ ਨਹੀਂ ਲਗਾਉਂਦੇ ਨਾ ਕਦੇ ਵੀ। ਕਾਹਦੀ ਸ਼ਰਧਾ ਸਾਡੀ, ਕਾਹਦਾ ਪ੍ਰੇਮ ਹੈ ਸਾਡਾ? ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਸਾਚ ਕਹੂੰ ਸੁਣ ਲਿਓ ਸਭੇ। ਹੁਣ ਇੱਕ ਨੂੰ ਤਾਂ ਕਿਹਾ ਨਹੀਂ ਸੱਦ ਕੇ ਵੀ ਤੂੰ ਆ ਜਾ, ਵੀ ਤੇਰੇ ਵਾਸਤੇ ਹੀ ਇਹ ਸੁਨੇਹਾ ਨਹੀਂ। ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਕਿਹਾ ਨਾ। ਤੇ ਗੁਰਮੁਖ ਪਿਆਰਿਓ, ਉਹ ਮਾਤਾ ਪਿਤਾ ਨੇ ਸਿਖਾਤਾ ਹਰ ਵੇਲੇ ਪਰਮੇਸ਼ਰ ਨੂੰ ਭੋਗ ਲਗਵਾਉਣਾ, ਉਹਨਾਂ ਦੀ ਆਗਿਆ ਦੇ ਵਿੱਚ ਰਹਿਣਾ ਹੈ, ਕੋਈ ਲਾਲਚ ਲੋਭ ਨਹੀਂ ਕਰਨਾ। ਉਹ ਧੀ ਜਵਾਨ ਹੋ ਗਈ, ਵਿਆਹੀ ਗਈ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਜਾ ਕਰਕੇ, ਪਰ ਪਰਮੇਸ਼ਰ ਦਾ ਦਰ ਨਹੀਂ ਛੱਡਿਆ। ਪੜ੍ਹੀ ਜਾਂਦੇ ਆਪਾਂ, ਸਗਲ ਦਵਾਰ ਕੋ ਛੱਡ ਕੇ ਗਇਓ ਤੁਹਾਰੋ, ਵਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ। ਤੇ ਦੀਵਾ ਤੇ ਪਿੱਪਲ ਤੇ ਵੀ ਜਗਾਇਆ ਨਹੀਂ ਜਾ ਕੇ। ਆਖੋ ਸਤਨਾਮ।
ਫਿਰ ਪੰਡਤਾਂ ਪਾਧਿਆਂ ਕੋ ਵੀ ਜਾਣੇ, ਆਖੋ ਸਤਨਾਮ। ਕਿੱਥੋਂ ਮਿਲ ਜੂਗੀ ਢੋਈ ਤੁਹਾਨੂੰ, ਕਿੱਥੋਂ ਦਰ ਮਿਲ ਜਾਏਗਾ ਜਦ ਸਗਲ ਦਵਾਰ ਕੋ ਛੱਡ ਕੇ ਕਹੀ ਜਾਂਦੇ ਆ, ਪਰ ਨਹੀਂ ਛੱਡਿਆ ਨਹੀਂ। ਤੇ ਗੁਰਮੁਖ ਪਿਆਰਿਓ, ਸਾਨੂੰ ਭਰੋਸਾ ਨਹੀਂ ਆ, ਸਾਨੂੰ ਕੋਈ ਭਰੋਸਾ ਹੋਵੇ ਨਾ ਇੱਕ ਅਕਾਲ ਪੁਰਖ ਪਰਮੇਸ਼ਰ ਦੇ ਉੱਤੇ, ਫਿਰ ਤੁਸੀਂ ਕਹਿ ਸਕਦੇ ਕਿਣਕਾ ਇੱਕ ਜਸ ਜੀ ਬਸਾਵੇ ਤਾਂ ਕੀ ਮਹਿਮਾ, ਫਿਰ ਕਹਿ ਸਕਦੇ ਹੈ ਨਾ। ਪਰ ਮਹਿਮਾ ਤੁਹਾਡੀ ਕਿਵੇਂ ਬਣੇ, ਵਡਿਆਈ ਕਿਵੇਂ ਮਿਲੇ, ਖੁਸ਼ੀ ਕਿਵੇਂ ਮਿਲੇ? ਤੇ ਗੁਰਮੁਖ ਪਿਆਰਿਓ, ਜਿਹੜੀ ਰੂੜੀ ਮਾਤਾ ਸੀ ਨਾ ਭੈਣ ਸਾਡੀ, ਉਹਨੇ ਹਰ ਵੇਲੇ ਪਰਮੇਸ਼ਰ ਨੂੰ ਆਪਣੇ ਚੇਤੇ ਅੰਦਰ ਰੱਖਿਆ ਹੋਇਆ, ਚੇਤਾ ਰੱਖਦੀ ਹੈ, ਦਿਲ ਅੰਦਰ ਰੱਖਿਆ ਹੋਇਆ ਹੈ। ਹਰ ਵੇਲੇ ਅਰਦਾਸਾਂ ਕਰਦੀ, ਭੋਗ ਲਗਾਉਂਦੀ ਸ਼ਰਧਾ ਦੇ ਨਾਲ। ਸਹੁਰੇ ਪਰਿਵਾਰ ਦੇ ਵਿੱਚ ਸਾਰਾ ਸਹੁਰਾ ਪਰਿਵਾਰ ਵੀ ਜੋੜ ਦਿੱਤਾ। ਜਿਹੜਾ ਇੱਕ ਜੁੜਿਆ ਹੋਵੇ ਨਾ, ਜਿਵੇਂ ਇੱਕ ਦੀਵਾ ਜਗਦਾ ਹੋਵੇ, ਇੱਕ ਦੀਵੇ ਤੋਂ ਆਪਾਂ ਲੱਖਾਂ ਹੀ ਜਗਾ ਸਕਦੇ ਹਾਂ, ਆਖੋ ਸਤਨਾਮ। ਜੇ ਬੁਝਿਆ ਹੋਵੇ, ਜਿਹੜਾ ਆਪੇ ਨਹੀਂ ਜਗਿਆ ਹੋਇਆ, ਘਰ ਦੇ ਵਿੱਚ ਇੱਕ ਸ਼ਰਾਬੀ ਹੋਵੇ ਨਾ, ਉਹ ਸਾਰੀ ਜੁੰਗਲੀ ਇਕੱਠੀ ਕਰਕੇ ਘਰ 'ਚ ਲਿਆ ਕੇ ਬੇੜਾ ਗਰਕ ਕਰਕੇ ਰੱਖ ਦਿੰਦਾ, ਆਖੋ ਸਤਨਾਮ। ਤੇ ਗੁਰਮੁਖ ਪਿਆਰਿਓ, ਉਸ ਬੀਬੀ ਨੇ ਸਾਰਾ ਪਰਿਵਾਰ ਵੀ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਜੋੜ ਦਿੱਤਾ ਤੇ ਆਪ ਤੇ ਜੁੜੀ ਹੋਈ ਸੀ, ਆਂਢ ਗੁਆਂਢ ਵੀ ਜੋੜ ਕੇ ਰੱਖ ਦਿੱਤਾ ਵੀ ਏਦਾਂ ਗੁਰੂ ਦੀ ਸੇਵਾ ਕਰੀਦੀ ਹੈ, ਏਦਾਂ ਗੁਰੂ ਨੂੰ ਪ੍ਰੇਮ ਕਰੀਦਾ ਹੈ। ਤੇ ਗੁਰਮੁਖ ਪਿਆਰਿਓ, ਕਿਤੇ ਸਤਿਗੁਰ ਨੇ ਕਿਰਪਾ ਕੀਤੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਮਿਹਰ ਕਰਤੀ। ਸਤਿਗੁਰਾਂ ਨੇ ਅੱਜ ਘਰ ਦੇ ਵਿੱਚ ਖੁਸ਼ੀਆਂ ਹੋਈਆਂ, ਅੱਜ ਪੁੱਤਰ ਦੀ ਦਾਤ ਬਖਸ਼ ਦਿੱਤੀ ਹੈ। ਅਕਾਲ ਪੁਰਖ ਪਰਮੇਸ਼ਰ ਦਾ ਧੰਨਵਾਦ ਕਰਦੀ, ਸੱਚੇ ਪਾਤਸ਼ਾਹ ਇਹ ਵੀ ਦਾਤ ਤੇਰੀ ਦਾਤਾਰ, ਸੱਚੇ ਪਾਤਸ਼ਾਹ ਤੇਰੀਆਂ ਦਾਤਾਂ ਨੇ, ਇਹ ਵੀ ਤੂੰ ਹੀ ਬਖਸ਼ਿਸ਼ਾਂ ਕੀਤੀਆਂ ਨੇ। ਅੱਜ ਹੋਰ ਗੁਰਮੁਖ ਪਿਆਰਿਓ ਸਹੁਰੇ ਪਰਿਵਾਰ ਦੇ ਵਿੱਚ ਰੰਗ ਲੱਗ ਗਏ ਨੇ ਤੇ ਗੁਰਮੁਖ ਪਿਆਰਿਓ ਬੱਚੇ ਨੂੰ ਵੱਡਾ ਕੀਤਾ ਗਿਆ, ਬਹੁਤ ਚਾਵਾਂ ਦੇ ਨਾਲ ਉਹਨੂੰ ਵੀ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਜੋੜ ਦਿੱਤਾ। ਵੱਡਾ ਹੋਇਆ ਗੁਰਮੁਖ ਪਿਆਰਿਓ, ਜਦੋਂ ਉਹ ਸਮਾਂ ਆ ਗਿਆ, ਅੱਜ ਵਿਆਹ ਦਾ ਦਿਨ, ਖੁਸ਼ੀ ਦਾ ਦਿਨ ਧਰ ਕੇ ਰੱਖ ਦਿੱਤਾ। ਤੇ ਗੁਰਮੁਖ ਪਿਆਰਿਓ, ਅੱਜ ਸਾਰੇ ਪਾਸੇ ਸੁਨੇਹੇ ਲਾ ਦਿੱਤੇ ਨੇ, ਮੇਰੇ ਬੱਚੇ ਦਾ ਵਿਆਹ ਹੈ, ਸ਼ਾਦੀ ਹੈ, ਤੁਸੀਂ ਸਭ ਨੇ ਆਉਣਾ, ਜਿਵੇਂ ਆਪਾਂ ਸੱਦਾ ਪੱਤਰ ਸਾਰਿਆਂ ਨੂੰ ਭੇਜ ਦਿੰਦੇ ਹਾਂ। ਤੇ ਗੁਰਮੁਖ ਪਿਆਰਿਓ, ਸਾਰੇ ਭੈਣ ਭਾਈ ਰਿਸ਼ਤੇਦਾਰ ਆ ਗਏ ਨੇ ਅੱਜ ਚਾਵਾਂ ਦੇ ਨਾਲ। ਅੱਜ ਗੁਰਮੁਖ ਪਿਆਰਿਓ ਬੱਚੇ ਨੂੰ ਵਿਆਹ ਤੋਰਨ ਵਾਸਤੇ ਨਾ ਅੱਜ ਸਮੁੰਦਰ ਤੋਂ ਪਾਰ ਜਾਣਾ ਉਸ ਭੈਣ ਨੇ, ਆਖੋ ਸਤਨਾਮ। ਹੁਣ ਤਾਂ ਸਾਡੀਆਂ ਬੀਬੀਆਂ ਸਾਰੀਆਂ ਤੁਰ ਪੈਂਦੀਆਂ ਬਰਾਤੇ ਵੀ ਮੈਂ ਵੀ ਜਾਣਾ, ਲੜਾਈ ਹੋ ਪੈਂਦੀ ਇਹਨਾਂ ਦੀ ਜੇ ਕੋਈ ਉਹਨਾਂ ਨੂੰ ਲੈ ਕੇ ਨਾ ਜਾਵੇ ਤੇ ਨਾ ਬਾਬਾ ਜੀ। ਤੇ ਗੁਰਮੁਖ ਪਿਆਰਿਓ ਅੱਗੇ ਬੀਬੀਆਂ ਨਾਲ ਨਹੀਂ ਸੀ ਜਾਂਦੀਆਂ, ਆਖੋ ਸਤਨਾਮ। ਅੱਗੇ ਸਾਡੇ ਵੀਰ ਜਾਇਆ ਕਰਦੇ ਸੀ, ਬਜ਼ੁਰਗ ਜਾਂਦੇ ਸੀ ਨਾਲ, ਅੱਜ ਸਾਰੀਆਂ ਭੈਣਾਂ ਤੁਰ ਪੈਂਦੀਆਂ ਨੇ। ਤੇ ਗੁਰਮੁਖ ਪਿਆਰਿਓ ਮਾਤਾ ਰੂੜੀ ਨੇ ਤੇ ਗੁਰਮੁਖ ਪਿਆਰਿਓ ਪੱਚੀ ਬੰਦੇ ਬਰਾਤ ਦੇ ਆਪਣੇ ਪਤੀ ਨੂੰ ਤੇ ਪੁੱਤਰ ਨੂੰ ਗੁਰਮੁਖ ਪਿਆਰਿਓ ਬੇੜੇ ਦੇ ਵਿੱਚ ਬਿਠਾ ਦਿੱਤਾ। ਪਰ ਉੱਥੋਂ ਬਿਠਾਉਣ ਤੋਂ ਪਹਿਲਾਂ ਅਰਦਾਸ ਕੀਤੀ ਭਗਵਾਨ ਦੇ ਅੱਗੇ, ਸੱਚੇ ਪਾਤਸ਼ਾਹ ਆ ਮੇਰਾ ਪਤੀ ਤੇ ਮੇਰਾ ਪੁੱਤਰ ਜਿਹੜੇ ਜੰਜੀ ਨਾਲ ਚੱਲੇ ਨੇ, ਹੁਣ ਇਹਨਾਂ ਦਾ ਰਾਖਾ ਤੂੰ ਹੈ।
ਇਹਨਾਂ ਦਾ ਤੂੰ ਰਾਖਾ ਹੈ, ਇਹਨਾਂ ਦਾ ਤੂੰ ਜਾਮਨ ਹੈ, ਤੈਂ ਲੈ ਕੇ ਜਾਣੇ ਨੇ, ਤੂੰ ਲੈ ਕੇ ਆਉਣੇ ਨੇ, ਖੁਸ਼ੀਆਂ ਲੈ ਕੇ ਆਉਣੀਆਂ ਵਾਪਸ। ਤੇ ਗੁਰਮੁਖ ਪਿਆਰੇ ਅਰਦਾਸ ਕਰਕੇ ਬੇੜੇ ਵਿੱਚ ਬਿਠਾ ਕਰਕੇ ਉਹਨਾਂ ਨੂੰ ਸਮੁੰਦਰੋਂ ਪਾਰ ਤੋਰ ਦਿੱਤਾ, ਉਹ ਚਲੇ ਗਏ ਨੇ। ਹੁਣ ਅੱਗੇ ਗੁਰਮੁਖ ਪਿਆਰਿਓ ਬਰਾਤਾਂ ਦੋ ਦੋ ਤਿੰਨ ਤਿੰਨ ਦਿਨ ਰਹਿੰਦੀਆਂ ਹੁੰਦੀਆਂ ਸੀਗੀਆਂ। ਹੁਣ ਤਾਂ ਆਪਾਂ ਦੋ ਘੰਟੇ 'ਚ ਵਿਆਹ ਮੁੱਕ ਜਾਂਦਾ ਨਾ, ਦੋ ਘੰਟੇ 'ਚ ਮੁੜ ਕੇ ਆ ਜਾਂਦੇ। ਤੇ ਗੁਰਮੁਖ ਪਿਆਰਿਓ ਹੁਣ ਤੋਰ ਦਿੱਤੇ, ਸਾਰੀਆਂ ਸਖੀਆਂ ਸਹੇਲੀਆਂ ਨੂੰ ਨਾਲ ਲੈ ਕੇ ਆਪਣੇ ਘਰ ਵਿੱਚ ਆ ਗਈ। ਤੀਜੇ ਦਿਨ ਬਰਾਤ ਨੇ ਵਾਪਸ ਆਉਣਾ ਸੀ। ਤੀਜੇ ਦਿਨ ਫਿਰ ਉਸੇ ਘਾਟ ਦੇ ਉੱਤੇ ਪਹੁੰਚ ਗਈ, ਸਮੁੰਦਰ ਦੇ ਨੇੜੇ ਪਹੁੰਚ ਗਈ। ਆਓ ਨੀ ਭੈਣੋ ਚੱਲੀਏ, ਅੱਜ ਮੇਰੇ ਪੁੱਤਰ ਨੇ ਵਿਆਹ ਕਰਕੇ ਲੈ ਕੇ ਆਉਣਾ ਹੈ, ਬਹੂ ਨੂੰ ਲੈ ਕੇ ਆਉਣਾ, ਸਾਰੀਆਂ ਆਪਾਂ ਅੱਗੇ ਜਾ ਕੇ ਸਵਾਗਤ ਕਰਕੇ ਉਹਨੂੰ ਲੈ ਕੇ ਆਉਣਾ ਨਾਲ। ਤੇ ਗੁਰਮੁਖ ਪਿਆਰਿਓ ਜਦੋਂ ਉਸ ਘਾਟ ਦੇ ਉੱਤੇ ਪਹੁੰਚੀ ਨਾ, ਮਾਤਾ ਰੂੜੀ ਖੜੀ ਦੇਖਦੀ, ਉੱਚੇ ਚੜ੍ਹ ਚੜ੍ਹ ਕੇ ਦੇਖਦੀ ਕਿੰਨਾ ਚਾਅ। ਪਰਮੇਸ਼ਰ ਦੇ ਅੱਗੇ ਅਰਦਾਸਾਂ ਕਰਦੀ, ਸੱਚੇ ਪਾਤਸ਼ਾਹ ਤੁਸੀਂ ਬਹੁਤ ਕਿਰਪਾ ਕੀਤੀ, ਖੁਸ਼ੀਆਂ ਬਖਸ਼ੀਆਂ, ਹੁਣ ਵੀ ਤੰਦਰੁਸਤੀ ਦੇ ਨਾਲ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਮਹਾਰਾਜ ਉਸ ਨੂੰਹ ਲੈ ਕੇ ਆਉਣੀ ਹੈ ਤੇ ਤੁਸੀਂ ਆਪ ਕਿਰਪਾ ਕਰਨੀ। ਜਦੋਂ ਉੱਚੇ ਚੜ੍ਹ ਕੇ ਦੇਖਦੀ ਹੈ, ਜਦੋਂ ਬੇੜਾ ਗੁਰਮੁਖ ਪਿਆਰਿਓ ਤੀਜੇ ਦਿਨ ਵਾਪਸ ਆ ਰਿਹਾ ਸੀ ਨਾ, ਆਂਦਾ ਆਂਦਾ ਸਮੁੰਦਰ ਦੇ ਗੱਭੇ ਡੁੱਬ ਗਿਆ। ਆਖੋ ਸਤਨਾਮ। ਹੁਣ ਪੱਚੀ ਬੰਦੇ ਸੀ, ਉਹਦਾ ਪਤੀ ਤੇ ਪੁੱਤਰ ਸੀ, ਨੂੰਹ ਸੀ ਨਾਲ। ਉਹ ਸਮੁੰਦਰ ਦੇ ਗੱਭੇ ਆ ਕੇ ਬੇੜਾ ਡੁੱਬ ਗਿਆ। ਉਹਦਾ ਹੱਸਣਾ ਰੋਣੇ ਵਿੱਚ ਬਦਲਿਆ। ਪਰ ਗੁਰਮੁਖ ਪਿਆਰਿਓ ਫਿਰ ਵੀ ਉਹਨੇ ਦਰ ਨਹੀਂ ਛੱਡਿਆ, ਉਹਨੇ ਸ਼ਰਧਾ ਨਹੀਂ ਛੱਡਾ ਛੱਡੀ। ਇੱਕ ਗੱਲ ਕਹਿ ਦਿੱਤੀ, ਹੇ ਭਗਵਾਨ ਮੈਂ ਤੈਨੂੰ ਵਿੱਚ ਜਾਮਨ ਪਾਇਆ ਸੀ, ਮੈਂ ਤੇਰੇ ਅੱਗੇ ਅਰਦਾਸ ਕੀਤੀ ਸੀ, ਤੇਰੇ ਭਰੋਸੇ ਪ੍ਰਭੂ ਮੈਂ ਲਾਡ ਲਡਾਇਆ। ਹੇ ਸੱਚੇ ਪਾਤਸ਼ਾਹ ਮੈਂ ਤੈਨੂੰ ਜਾਮਨ ਪਾਇਆ ਸੀ ਵਿੱਚ, ਤੈਨੂੰ ਜਾਮਨ ਪਾ ਕੇ ਮੈਂ ਬੇੜਾ ਤੋਰਿਆ ਸੀ, ਤੇਰੇ ਅੱਗੇ ਅਰਦਾਸ ਕੀਤੀ ਸੀ, ਸੱਚੇ ਪਾਤਸ਼ਾਹ ਬੇੜਾ ਡੁੱਬ ਗਿਆ। ਉੱਚੇ ਕਰਕੇ ਕਰੀ ਜਾਂਦੀ, ਬੇੜਾ ਡੁੱਬ ਗਿਆ। ਉਹ ਨਾਲ ਦੇ ਪੁੱਛਦੇ ਕੀ ਹੋਇਆ ਰੂੜੀ, ਹੋਇਆ ਕੀ ਹੈ? ਕਹਿੰਦੀ ਬੇੜਾ ਡੁੱਬ ਗਿਆ। ਉਹ ਕਹਿਣ ਲੱਗੇ ਸਾਨੂੰ ਤਾਂ ਦਿਸਿਆ ਨਹੀਂ, ਵੀ ਤੂੰ ਕਿੱਥੋਂ ਦੇਖ ਲਿਆ? ਕਹਿੰਦੀ ਮੈਂ ਦੇਖ ਲਿਆ ਬੇੜਾ ਡੁੱਬ ਗਿਆ। ਏਦਾਂ ਹੀ ਕਰੀ ਜਾਂਦੀ ਆ। ਉਹ ਕਹਿਣ ਲੱਗੇ ਤੈਨੂੰ ਭੁਲੇਖਾ ਲੱਗਿਆ ਕੋਈ ਹੋਰ ਹੋਣਾ। ਨਹੀਂ, ਕਹਿੰਦੀ ਉਹੀ ਬੇੜਾ, ਝੰਡਾ ਲੱਗਿਆ ਹੋਇਆ ਸੀ ਉੱਤੇ, ਬੇੜਾ ਡੁੱਬ ਗਿਆ। ਤੇ ਗੁਰਮੁਖ ਪਿਆਰਿਓ ਜਦੋਂ ਬਾਰ-ਬਾਰ ਇਹ ਗੱਲ ਕਹੀ ਜਾਂਦੀ ਹੈ, ਉਹ ਕਹਿੰਦੇ ਕੋਈ ਨਹੀਂ ਥੱਲੇ ਉਤਰ, ਥੱਲੇ ਉਤਰ ਜਾ ਪੱਥਰ ਤੋਂ। ਜਦੋਂ ਉਹਨੂੰ ਥੱਲੇ ਤਾਰਿਆ ਨਾ, ਥੱਲੇ ਤਾਰ ਕੇ ਉਹਨੂੰ ਦਿਲਾਸਾ ਦਿੰਦੇ ਕੋਈ ਗੱਲ ਨਹੀਂ, ਉਹ ਨਹੀਂ ਹੋਣਾ ਹੋਰ ਹੋਣਾ ਹੈ। ਕਰਦੇ ਕਰਾਂਦੇ ਸ਼ਾਮਾਂ ਪੈ ਗਈਆਂ, ਉਹ ਬੇੜਾ ਨਹੀਂ ਪਹੁੰਚਿਆ। ਆਖੋ ਸਤਨਾਮ। ਸ਼ਾਮਾਂ ਪੈ ਗਈ, ਹਨੇਰਾ ਹੋਣ ਲੱਗਿਆ। ਹੁਣ ਸਾਰੇ ਸੰਗੀ ਸਾਥੀ ਕਹਿਣ ਲੱਗੇ, ਉਹ ਭੈਣ ਰੂੜੀ ਚੱਲ ਘਰ ਨੂੰ ਚੱਲੀਏ, ਚੱਲ ਘਰ ਨੂੰ, ਜੋ ਭਾਣਾ ਵਰਤਣਾ ਸੀ ਵਰਤ ਗਿਆ, ਚੱਲ ਹੁਣ ਚੱਲੀਏ। ਉਹ ਕਹਿਣ ਲੱਗੀ, ਹੇ ਪ੍ਰਭੂ, ਹੇ ਪਰਮੇਸ਼ਰ, ਮੈਂ ਤੈਨੂੰ ਵਿੱਚ ਜਾਮਨ ਪਾਇਆ ਸੀ, ਪਰ ਬੇੜਾ ਕਿਵੇਂ ਡੁੱਬ ਗਿਆ, ਤੇ ਬੇੜਾ ਕਿਵੇਂ ਡੁੱਬ ਗਿਆ। ਅਰਦਾਸਾਂ ਕਰੀ ਜਾਂਦੀ ਹੈ, ਘਰ ਨੂੰ ਵੀ ਚਲੇ ਗਈ ਹੈ। ਘਰ ਜਾ ਕੇ ਵੀ ਇਹ ਗੱਲ ਕਹੀ ਜਾਂਦੀ, ਹੇ ਪ੍ਰਮਾਤਮਾ ਮੈਂ ਤੈਨੂੰ ਵਿੱਚ ਜਾਮਨ ਪਾਇਆ ਸੀ, ਬੇੜਾ ਕਿਵੇਂ ਡੁੱਬ ਗਿਆ।
ਤੇ ਗੁਰਮੁਖ ਪਿਆਰੇ ਹੁਣ ਬਰਲਾਪ ਦੇ ਵਿੱਚ ਬੈਠੀ ਹੈ ਉਸੇ ਤਰ੍ਹਾਂ, ਪਰ ਇੱਕ ਮਾਲਕ ਦਾ ਦਰ ਨਹੀਂ ਛੱਡਦੀ, ਇੱਕ ਮਾਲਕ ਦੇ ਉੱਤੇ ਡੋਰਾਂ ਰੱਖੀਆਂ ਹੋਈਆਂ ਨੇ। ਤੇ ਆਪਾਂ ਤੇ ਡੋਲ ਜਾਂਦੇ ਨਾ, ਆਪਾਂ ਆਪਾਂ ਤਾਂ ਰੱਬ ਨੂੰ ਮੰਨਣਾ ਹੀ ਨਹੀਂ, ਸਾਨੂੰ ਕਿਹੜਾ ਰੱਬ ਨੇ ਕਿਤੇ ਕੋਈ ਦਿੱਤਾ ਹੈ, ਆਪਾਂ ਦਰ ਛੱਡ ਦਿੰਦੇ ਹਾਂ। ਪਰ ਉਹ ਇਹ ਗੱਲ ਕਹੀ ਜਾਂਦੀ, ਹੇ ਸੱਚੇ ਪਾਤਸ਼ਾਹ, ਹੇ ਪਰਮਾਤਮਾ, ਮੈਂ ਤੈਨੂੰ ਵਿੱਚ ਜਾਮਨ ਪਾਇਆ ਸੀ, ਬੇੜਾ ਕਿਵੇਂ ਡੁੱਬ ਗਿਆ? ਇਹ ਗੱਲ ਕਹਿੰਦੀ ਰੋਜ਼ ਮੰਦਰ ਜਾਂਦੀ ਆਉਂਦੀ ਹੈ। ਹੁਣ ਸਾਰੇ ਰਿਸ਼ਤੇਦਾਰ ਭੈਣ ਭਾਈ ਦਲਾਸਾ ਦਿੰਦੇ ਐ ਵੀ ਰੂੜੀ ਜੋ ਹੋਣਾ ਸੀ ਹੋ ਗਿਆ, ਹੁਣ ਉਹਨੇ ਵਾਪਸ ਨਹੀਂ ਆਉਣਾ। ਆਖੋ ਸਤਨਾਮ, ਉਹਨੇ ਵਾਪਸ ਨਹੀਂ ਆਉਣਾ। ਤੇ ਗੁਰਮੁਖ ਪਿਆਰਿਓ, ਬਹੁਤ ਸਮਾਂ ਬੀਤ ਗਿਆ, ਕਾਫੀ ਵੱਡਾ ਸਮਾਂ ਬੀਤ ਗਿਆ। ਕਰਦੇ ਕਰਾਂਦੇ ਰੋਜ਼ ਇਹੀ ਗੱਲ ਜਾ ਕੇ ਮੰਦਰ ਦੇ ਅੱਗੇ ਕਹਿ ਦਿੰਦੀ, ਭਗਵਾਨ ਮੈਂ ਤੈਨੂੰ ਵਿੱਚ ਜਾਮਨ ਪਾਇਆ ਸੀ, ਬੇੜਾ ਡੁੱਬ ਗਿਆ। ਕਰਦੇ ਕਰਦੇ ਗੁਰਮੁਖ ਪਿਆਰਿਓ ਬਾਰਾਂ ਸਾਲ ਬੀਤ ਗਏ। ਜਦੋਂ ਬਾਰਾਂ ਸਾਲ ਬੀਤ ਗਏ ਨਾ, ਤੇ ਗੁਰਮੁਖ ਪਿਆਰੇ ਫਿਰ ਬਗਦਾਦ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਪਹੁੰਚ ਗਏ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਪਹੁੰਚੇ, ਕਿਸੇ ਨੇ ਦੱਸਿਆ ਰੂੜੀ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਏ ਨੇ, ਜਗਤ ਜਲੰਦੇ ਦਾ ਉਧਾਰ ਕਰਦੇ ਨੇ, ਡੁੱਬਦੇ ਪੱਥਰਾਂ ਨੂੰ ਤਾਰਦੇ ਨੇ, ਜਾਂ ਗੁਰੂ ਦੀ ਕਿਤੇ ਸ਼ਰਨ ਵਿੱਚ ਚਲੇ ਜਾ। ਹੁਣ ਮਾਤਾ ਰੂੜੀ ਉਹਨਾਂ ਦੇ ਕਹੇ ਕਹਾਏ ਤੇ ਜਾਂਦੀ, ਜਿਵੇਂ ਆਪਾਂ ਨੂੰ ਕੋਈ ਦੱਸਦੇ ਵੀ ਜਾਓ ਮਹਾਂਪੁਰਖਾਂ ਦੇ ਕੋਲ ਜਾਓ, ਤੁਹਾਡਾ ਭਲਾ ਹੋ ਜਾਏਗਾ। ਤੇ ਗੁਰਮੁਖ ਪਿਆਰਿਓ ਕਹਿੰਦੇ ਮਾਤਾ ਰੂੜੀ ਆਪਣੀਆਂ ਨਾਲ ਸਹੇਲੀਆਂ ਸਖੀਆਂ ਨੂੰ ਲੈ ਕਰਕੇ ਆਂਢ ਗੁਆਂਢ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਕੋਲ ਪਹੁੰਚੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬੈਠੇ ਨੇ, ਬਾਲਾ ਮਰਦਾਨਾ ਜੀ ਨਾਲ ਬੈਠੇ ਨੇ, ਤੇ ਇੱਕੋ ਹੀ ਗੱਲ ਜਾ ਕੇ ਪੁੱਛਦੀ ਹੈ, ਸੱਚੇ ਪਾਤਸ਼ਾਹ ਤੁਸੀਂ ਗੁਰੂ ਹੋ? ਮਹਾਰਾਜ ਕੁਝ ਨਹੀਂ ਬੋਲੇ। ਦੂਜੀ ਵਾਰ ਫੇਰ ਕਿਹਾ ਰੂੜੀ ਨੇ, ਸੱਚੇ ਪਾਤਸ਼ਾਹ ਤੁਸੀਂ ਗੁਰੂ ਹੋ? ਸਾਹਿਬ ਜੀ ਕੁਝ ਨਹੀਂ ਬੋਲੇ। ਜਦੋਂ ਤੀਜੀ ਵਾਰੀ ਕਿਹਾ, ਇਹ ਸੱਚੇ ਪਾਤਸ਼ਾਹ ਤੁਸੀਂ ਗੁਰੂ ਹੋ, ਗੁਰੂ ਹੋ ਤੁਸੀਂ? ਭਾਈ ਮਰਦਾਨਾ ਜੀ ਹੱਥ ਜੋੜ ਕੇ ਕਹਿੰਦੇ, ਬੀਬੀ ਤੂੰ ਆਪਣੀ ਬੇਨਤੀ ਕਰ, ਤੂੰ ਆਪਣੀ ਬੇਨਤੀ ਦੱਸ ਕੀ ਹੈ? ਕਹਿਣ ਲੱਗੀ ਪਹਿਲਾਂ ਮੈਨੂੰ ਇਹ ਦੱਸੋ ਇਹ ਕੌਣ ਨੇ? ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਬੀਬੀ ਇਹ ਜਗਤ ਜਲੰਦੇ ਨੂੰ ਤਾਰਨ ਹਾਰੇ ਨੇ, ਇਹ ਡੁੱਬਦੇ ਬੇੜੇ ਤਾਰਨ ਵਾਲੇ ਨੇ, ਡੁੱਬਦੇ ਪੱਥਰਾਂ ਨੂੰ ਤਾਰਨ ਵਾਲੇ ਨੇ। ਆਪਾਂ ਪੜ੍ਹਦੇ ਨਾ ਰੋਜ਼, ਜਿਹਤਾ ਸਮੁੰਦ ਸਾਗਰ ਨੀਰ ਭਰਿਆ ਤਿਹ ਤੇ ਔਗਣ ਹਮਾਰੇ, ਦਇਆ ਕਰੋ ਦਇਆ ਕਰੋ ਕਿਛ ਮਿਹਰੀ ਪਾਵੋ ਡੁੱਬਦੇ ਪੱਥਰ। ਸੱਚੇ ਪਾਤਸ਼ਾਹ ਤੁਸੀਂ ਡੁੱਬਦੇ ਪੱਥਰਾਂ ਨੂੰ ਤਾਰਨ ਵਾਲੇ ਹੋ। ਮਰਦਾਨਾ ਜੀ ਕਹਿੰਦੇ ਹਾਂ, ਇਹ ਡੁੱਬਦੇ ਪੱਥਰਾਂ ਨੂੰ ਤੇ ਡੁੱਬਦੇ ਬੇੜਿਆਂ ਨੂੰ ਤਾਰਨ ਵਾਲੇ ਨੂੰ ਤੂੰ ਆਪਣੀ ਬੇਨਤੀ ਕਰ। ਕਹਿੰਦੀ ਜੇ ਇਹ ਗੁਰੂ ਨੇ ਇਹ ਜਗਤ ਜਲੰਦੇ ਦਾ ਆਧਾਰ ਕਰਨ ਵਾਸਤੇ ਆਏ ਨੇ, ਜੇ ਡੁੱਬਦੇ ਬੇੜੇ ਤਾਰਨ ਵਾਸਤੇ ਆਏ ਨੇ, ਫਿਰ ਮੇਰਾ ਬੇੜਾ ਕਿਉਂ ਡੁੱਬ ਗਿਆ? ਆਖੋ ਸਤਨਾਮ। ਕਹਿੰਦੀ ਮੇਰਾ ਬੇੜਾ ਕਿਉਂ ਡੁੱਬ ਗਿਆ? ਮੇਰਾ ਪਤੀ ਵੀ ਗਿਆ ਤੇ ਮੇਰਾ ਪੁੱਤ ਵੀ ਗਿਆ, ਮੇਰੀ ਨੂੰਹ ਵੀ ਗਈ ਤੇ ਪੱਚੀ ਮੇਰੇ ਰਿਸ਼ਤੇਦਾਰ ਗਏ ਨੇ, ਫਿਰ ਉਹ ਬੇੜਾ ਕਿਉਂ ਡੁੱਬ ਗਿਆ ਜੇ ਬੇੜੇ ਨੂੰ ਤਾਰਨ ਹਾਰੇ ਨੇ? ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇੱਕਦਮ ਉੱਠ ਕੇ ਖੜੇ ਹੋ ਗਏ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇੱਕਦਮ ਉਸ ਬੀਬੀ ਵੱਲ ਦੇਖਿਆ ਚੰਗੀ ਤਰ੍ਹਾਂ ਵੀ ਇਹਨੇ ਬਚਪਨ ਤੋਂ ਲੈ ਕਰਕੇ ਆਸਥਾ ਨਹੀਂ ਗਵਾਈ, ਇਹਨੇ ਦਰ ਨਹੀਂ ਛੱਡਿਆ, ਇੱਕ ਦਰ ਦੇ ਨਾਲ ਜੁੜੀ ਹੋਈ ਇਹਦੀ ਬੰਦਗੀ ਬਹੁਤ, ਇਹਦੀ ਭਗਤੀ ਬਹੁਤ ਹੈ।
ਪੁੱਛਦੇ ਨੇ, ਇੱਕਦਮ ਉਹਦੇ ਸਿਰ ਤੇ ਹੱਥ ਰੱਖਿਆ, ਕਹਿਣ ਲੱਗੇ ਬੀਬੀ ਦੱਸ ਤੇਰਾ ਬੇੜਾ ਕਿੱਥੇ ਡੁੱਬਿਆ? ਆਖੋ ਸਤਨਾਮ। ਕਹਿੰਦੇ ਦੱਸ ਤੇਰਾ ਬੇੜਾ ਕਿੱਥੇ ਡੁੱਬਿਆ? ਤੇ ਗੁਰਮੁਖ ਪਿਆਰੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਨਾਲ ਇੱਕਦਮ ਮੋਹਰੇ ਮੋਹਰੇ ਤੁਰ ਪਈ, ਸਤਿਗੁਰੂ ਜੀ ਆ ਜਾਓ ਫਿਰ ਮੈਂ ਦੱਸਾਂ ਕਿੱਥੇ ਡੁੱਬਿਆ। ਉਸੇ ਘਾਟ ਦੇ ਉੱਤੇ ਲੈ ਕੇ ਤੁਰ ਗਈ। ਜਦੋਂ ਉਸ ਘਾਟ ਦੇ ਉੱਪਰ ਲੈ ਕਰਕੇ ਗਈ ਨਾ, ਤੇ ਉੱਚੇ ਚੜ੍ਹ ਕੇ ਫਿਰ ਕਹਿੰਦੀ ਹੈ, ਸੱਚੇ ਪਾਤਸ਼ਾਹ ਹੇ ਜਗ ਚਲਦੇ ਨੂੰ ਤਾਰਨ ਹਾਰਿਆ, ਮੇਰਾ ਬੇੜਾ ਉਹ ਉੱਥੇ ਡੁੱਬਿਆ ਸੀ। ਸਾਹਿਬ ਪੁੱਛਦੇ ਨੇ ਦੱਸ ਰੂੜੀ ਕਿੱਥੇ ਡੁੱਬਿਆ ਸੀ ਬੇੜਾ? ਕਹਿਣ ਲੱਗੀ ਸੱਚੇ ਪਾਤਸ਼ਾਹ ਉੱਥੇ ਡੁੱਬਿਆ ਸੀ। ਕਹਿੰਦੇ ਨਹੀਂ ਖਿਆਲ ਨਾ ਦੇਖ। ਜਦੋਂ ਤੀਜੀ ਵਾਰੀ ਕਿਹਾ ਹੇ ਨਾਨਕ ਨਿਰੰਕਾਰ ਸੱਚੇ ਪਾਤਸ਼ਾਹ ਉਹ ਸਮੁੰਦਰ ਦੇ ਗੱਭੇ ਡੁੱਬਿਆ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਦੇਖ ਤਾਂ। ਜਦੋਂ ਦੇਖਿਆ ਗੁਰਮੁਖ ਪਿਆਰਿਓ ਬਾਰਾਂ ਸਾਲ ਬਾਅਦ ਬੇੜਾ ਉੱਪਰ ਤਰ ਗਿਆ। ਆਖੋ ਸਤਨਾਮ। ਉਹ ਬਾਰਾਂ ਸਾਲ ਬਾਅਦ ਬੇੜਾ ਉੱਪਰ ਤਰ ਗਿਆ। ਜਦੋਂ ਬੇੜਾ ਤਰ ਗਿਆ ਉਹ ਰੂੜੀ ਦਾ ਚਾਅ ਨਹੀਂ ਚੱਕਿਆ ਜਾਂਦਾ। ਅੱਜ ਖੁਸ਼ੀਆਂ ਦੀ ਹੱਦ ਕੋਈ ਨਹੀਂ, ਸੱਚੇ ਪਾਤਸ਼ਾਹ ਬੇੜਾ ਆ ਗਿਆ। ਮਹਾਰਾਜ ਕਹਿੰਦੇ ਰੂੜੀ ਦੇਖਦਾ ਬੇੜਾ ਤੇਰਾ ਆ, ਹੋਰ ਤਾਂ ਨਹੀਂ ਕੋਈ? ਨਹੀਂ ਮਹਾਰਾਜ ਸੱਚੇ ਪਾਤਸ਼ਾਹ ਇਹ ਬੇੜਾ ਮੇਰਾ ਹੀ ਹੈ। ਇੰਨਾ ਯਕੀਨ, ਇੰਨਾ ਭਰੋਸਾ, ਸੱਚੇ ਪਾਤਸ਼ਾਹ ਬੇੜਾ ਮੇਰਾ ਹੀ ਆ, ਮੇਰੇ ਰਿਸ਼ਤੇਦਾਰਾਂ ਦਾ ਹੈ। ਸੱਚੇ ਪਾਤਸ਼ਾਹ ਇਹ ਉਹੀ ਬੇੜਾ ਜਿਹੜਾ ਮੈਂ ਤੋਰਿਆ ਸੀ। ਉਹ ਬੇੜਾ ਜੋ ਚੱਲਿਆ ਚੱਲ ਕਰਕੇ ਆ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦੇ ਅੱਗੇ ਖੜ ਗਿਆ। ਆਖੋ ਸਤਨਾਮ। ਤੇ ਗੁਰਮੁਖ ਪਿਆਰੇ ਜਦੋਂ ਬੇੜਾ ਆ ਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਕੋਲ ਖੜ ਗਿਆ, ਇੱਕਦਮ ਚਾਅ ਨਹੀਂ ਚੱਕਿਆ ਜਾਂਦਾ। ਉਹਨਾਂ ਨੂੰ ਤੇ ਏਦਾਂ ਲੱਗਿਆ ਜਿਹੜੇ ਜੰਜੀ ਗਏ ਨੇ ਨਾ, ਇਹਦਾ ਪਤੀ ਤੇ ਪੁੱਤਰ ਨੋ, ਉਹਨਾਂ ਨੂੰ ਏਦਾਂ ਲੱਗਿਆ ਵੀ ਅਸੀਂ ਅੱਜ ਹੀ ਬੇੜੇ ਵਿੱਚ ਬੈਠੇ ਹਾਂ। ਪਰ ਇੱਧਰ ਤੇ ਬਾਰਾਂ ਸਾਲ ਬੀਤ ਗਏ। ਆਖੋ ਸਤਨਾਮ। ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਅੱਜ ਹੀ ਬੈਠੇ ਤੇ ਅੱਜ ਹੀ ਪਹੁੰਚ ਗਏ। ਇੱਧਰ ਗੁਰੂ ਪਿਆਰੇ ਹੁਣ ਮਾਤਾ ਰੂੜੀ ਦੀ ਅੱਖਾਂ ਚੋਂ ਪਾਣੀ ਵਹੀ ਜਾਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨ ਨਹੀਂ ਛੱਡਦੀ, ਹੰਝੂਆਂ ਦੇ ਨਾਲ ਗੁਰੂ ਨਾਨਕ ਸਾਹਿਬ ਦੇ ਚਰਨ ਧੋ ਦਿੱਤੇ। ਸਾਹਿਬ ਫੜ ਕੇ ਠਾਲਦੇ ਨੇ, ਰੂੜੀ ਹੁਣ ਉੱਠ ਜਾ, ਤੇਰਾ ਬੇੜਾ ਤਰ ਗਿਆ, ਉੱਠ ਜਾ। ਤੇ ਗੁਰਮੁਖ ਪਿਆਰੇ ਸੱਚੇ ਪਾਤਸ਼ਾਹ ਹੁਣ ਪੜਿਓ ਜਰਾ, ਉਹ ਦਰ ਕਦੇ ਨਾ ਛੱਡਾਂ ਜੀ, ਐਸੇ ਮਾਲਕ ਦਾ ਦਰ ਕਦੇ ਨਾ ਛੱਡਾਂ ਜੀ, ਐਸੇ ਮਾਲਕ ਦਾ ਦਰ। ਦਰ ਕਦੇ ਨਾ ਛੱਡਾਂ ਜੀ, ਐਸੇ ਦਾਤੇ ਦਾ ਦਰ ਕਦੇ ਨਾ ਛੱਡਾਂ ਜੀ, ਐਸੇ ਦਾਤੇ ਦਾ ਦਰ ਕਦੇ ਨਾ। ਇੰਨਾ ਭਰੋਸਾ ਰੱਖਿਆ, ਹੇ ਗੁਰੂ ਨਾਨਕ ਪਾਤਸ਼ਾਹ ਤੇਰੇ ਚਰਨ ਕਿਵੇਂ ਛੱਡ ਦੇਵਾਂ। ਸੱਚੇ ਪਾਤਸ਼ਾਹ ਬਾਰਾਂ ਸਾਲ ਬਾਅਦ ਅੱਜ ਰੂੜੀ ਦੀ ਸੁਣੀ ਗਈ। ਕਹਿੰਦੇ ਨਾ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ, ਪਰ ਉਹਦਾ ਵਿਸ਼ਵਾਸ ਸੀ, ਉਹਦਾ ਭਰੋਸਾ ਸੀ, ਸਾਡਾ ਭਰੋਸਾ ਨਹੀਂ। ਆਖੋ ਸਤਨਾਮ।
ਗੁਰਮੁਖ ਪਿਆਰਿਓ, ਉਹਨੇ ਭਰੋਸਾ ਰੱਖਿਆ। ਅੱਜ ਵੀ ਉਹ ਬੇੜਾ ਬਗਦਾਦ ਸ਼ਹਿਰ ਦੇ ਵਿੱਚ ਮਹਾਂਪੁਰਖਾਂ ਦੇ ਕੋਲ ਪਿਆ। ਆਖੋ ਸਤਨਾਮ। ਜੇ ਕਿਤੇ ਸਮਾਂ ਬਣੇ ਨਾ, ਜਾ ਕੇ ਦਰਸ਼ਨ ਕਰ ਲਿਓ। ਅੱਜ ਵੀ ਉਹ ਬੇੜਾ ਪਿਆ, ਮਹਾਂਪੁਰਖਾਂ ਨੇ ਸੰਭਾਲ ਕੇ ਰੱਖਿਆ ਹੋਇਆ ਰੂੜੀ ਦਾ। ਉਹ ਰੂੜੀ ਦਾ ਸਥਾਨ ਬਣਿਆ ਹੋਇਆ, ਉੱਥੇ ਮਾਤਾ ਰੂੜੀ ਨੂੰ ਯਾਦ ਕੀਤਾ ਜਾਂਦਾ ਹੈ। ਤੇ ਗੁਰਮੁਖ ਪਿਆਰਿਓ, ਇਹ ਪਿਆਰ ਦੀ ਖੇਡ ਹੈ, ਇਹ ਭਾਵਨਾ ਦੀ ਖੇਡ ਹੈ। ਜੇ ਆਪਾਂ ਪ੍ਰੇਮ ਕਰਾਂਗੇ ਨਾ ਗੁਰੂ ਨੂੰ, ਤੇ ਸਤਿਗੁਰ ਪਾਤਸ਼ਾਹ ਹਾਜ਼ਰ ਨਾਜ਼ਰ ਤਖਤਾਂ ਤਾਜਾਂ ਦੇ ਮਾਲਕ ਬੈਠੇ ਨੇ ਬਿਰਾਜਮਾਨ ਸਤਿਗੁਰੂ ਜੀ। ਤੇ ਗੁਰਮੁਖ ਪਿਆਰਿਓ, ਜੇ ਆਪਾਂ ਅੱਜ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਆਪਾਂ ਅਰਦਾਸ ਬੇਨਤੀ ਕਰਦੇ ਆਂ, ਤੇ ਗੁਰਮੁਖ ਪਿਆਰਿਓ, ਤਾਂਹੀਓ ਸਾਡੀਆਂ ਝੋਲੀਆਂ ਭਰਦੇ ਨੇ। ਤੇ ਹੁਣ ਗੁਰਮੁਖ ਪਿਆਰਿਓ, ਤੁਸੀਂ ਸਾਰੇ ਬੈਠੇ, ਸਮਾਂ ਬਹੁਤ ਹੋ ਗਿਆ, ਪਰ ਸੰਗਤਾਂ ਦਾ ਪਿਆਰ ਦੇਖ ਕਰਕੇ ਨਾ ਰੁਕਿਆ ਨਹੀਂ ਜਾਂਦਾ, ਕਿਉਂਕਿ ਜਿਵੇਂ ਗੁਰਮੁਖ ਪਿਆਰਿਓ, ਕੇਲੇ ਕੇ ਹਰ ਪਾਤ ਪਾਤ ਮੈਂ ਬਾਤ ਬਾਤ, ਗੁਰੂ ਕੀ ਹਰ ਬਾਤ ਬਾਤ ਮੈਂ ਬਾਤ। ਇਹ ਦਰਗਾਹ ਦੀ ਬਾਣੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਗੁਰਮੁਖ ਪਿਆਰਿਓ, ਇੰਨਾ ਲਾਹਾ ਪ੍ਰਾਪਤ ਕਰਕੇ ਜਾਇਓ। ਇਹ ਜਿਹੜਾ ਦਰ ਹੈ ਨਾ, ਇੱਥੋਂ ਸਾਰੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ, ਇੱਥੋਂ ਸਾਨੂੰ ਸਭ ਕੁਝ ਮਿਲਦਾ ਹੈ। ਪਰ ਭਾਵਨਾ ਰੱਖਿਓ, ਸ਼ਰਧਾ ਰੱਖਿਓ, ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਇਸ ਦਰ ਤੇ ਆਇਓ। ਫਿਰ ਲੋਕ ਸੁਖੀਏ ਨਾਨਕ ਹਰ ਪ੍ਰਭ, ਇਹ ਉਹਦੀ ਡਿਊਟੀ ਹੈ। ਪਰ ਤੁਸੀਂ ਭਰੋਸਾ ਰੱਖਿਓ, ਸ਼ਰਧਾ ਰੱਖਿਓ। ਕਹਿਣ ਨੂੰ ਬਹੁਤ ਕੁਝ ਹੈ, ਭਾਵੇਂ ਸਾਨੂੰ ਸਾਰੀ ਦਿਹਾੜੀ ਕੋਈ ਨਾ ਰੱਖੇ, ਪਰ ਸਾਡੇ ਇੱਧਰ ਭਰਾ ਵੀ ਬੈਠੇ ਨੇ, ਇਹ ਨਹੀਂ ਕਹਿਣਾ ਬਾਬਾ ਉਹ ਇਕੱਲਾ ਹੀ ਬੋਲੀ ਹਟਦਾ ਹੀ ਨਹੀਂ ਹੈ। ਪਰ ਨਹੀਂ ਗੁਰਮੁਖ ਪਿਆਰਿਓ, ਆਪਾਂ ਸਾਰਿਆਂ ਨੇ ਇਸ ਦਰ ਤੇ ਹਾਜ਼ਰੀ ਲਾਉਣੀ ਹੈ ਤੇ ਸਾਰਿਆਂ ਨੇ ਖੁਸ਼ੀਆਂ ਲੈ ਕੇ ਜਾਣੀਆਂ। ਜਿੱਥੇ ਮਹਾਂਪੁਰਖਾਂ ਦੀ ਯਾਦ ਵਿੱਚ ਜੁੜ ਕਰਕੇ ਬੈਠੇ ਹੋ ਸਾਰੇ ਜਣੇ, ਹੁਣ ਗੁਰੂ ਸਾਹਿਬ ਜੀ ਨੂੰ ਸੀਸ ਨਿਵਾਓ, ਹੱਥ ਜੋੜੋ, ਰਸਨਾ ਕਰੋ ਪਵਿੱਤਰ, ਗੱਜ ਕੇ ਆਖੋ ਜੀ waheguru ji ਕਾ waheguru ji ਕੀ ਫਤਿਹ।